ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਸਾਡੇ ਨਾਲ ਹਾਜ਼ਰ ਨੇ ਤੀਰਤ ਸਿੰਘ ਜੀ ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਨੇ ਅੱਜ ਵਿਸ਼ਾ ਇੱਕ ਵਾਰ ਫੇਰ ਬਹੁਤ ਹੀ ਮਹੱਤਵਪੂਰਨ ਹੈ ਸ਼ੁਰੂਆਤ ਕਰਦੇ ਹਾਂ ਤੀਰਤ ਜੀ ਸਤਿ ਸ਼੍ਰੀ ਅਕਾਲ ਬਹੁਤ ਸਵਾਗਤ ਹੈ ਥੈਂਕ ਯੂ ਸਰ ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੀਰਤ ਜੀ ਵਿਸ਼ਾ ਬੜਾ ਮਹੱਤਵਪੂਰਨ ਹੈ ਕੈਨੇਡਾ ਦੀ ਪੋਜ਼ਿਟਿਵਿਟੀ ਦਾ ਕਦੋਂ ਤੱਕ ਇੰਤਜ਼ਾਰ ਕਰੀਏ ਔਰ ਪ੍ਰੈਜ਼ੈਂਟ ਟ੍ਰੈਂਡ ਕੀ ਹੈ ਕੀ ਸੱਚਮੁੱਚ ਆਉਣ ਦੇ ਦਿਨਾਂ 'ਚ ਕੈਨੇਡਾ ਪੋਜ਼ਿਟਿਵ ਹੋਏਗਾ ਵਿਜੇ ਆਉਣਗੇ ਜਾਂ ਇਹ ਹਾਲੇ ਸੁਪਨਾ ਹੈ ਇਹਦੇ ਤੇ ਕਲੈਰਿਟੀ ਦਿਓ ਤਾਂ ਕਿ ਵਿਦਿਆਰਥੀ ਆਪਣਾ ਫਿਊਚਰ ਤੈਅ ਕਰ ਸਕਣ ਤੇ ਬਿਲਕੁਲ ਸਰ ਇੰਪੋਰਟੈਂਟ ਟਾਪਿਕ ਹੈ ਤੇ ਪੋਜ਼ਿਟਿਵਿਟੀ ਦੋ ਤਰ੍ਹਾਂ ਦੀ ਹੈ ਤੇ ਸਪੈਸ਼ਲੀ ਜਿੱਦਾਂ ਤੁਹਾਨੂੰ ਪਤਾ ਵਾ ਕਿ ਅਸੀਂ ਇਸ ਵੇਲੇ ਸੋਸ਼ਲ ਮੀਡੀਆ ਤੇ ਜਿਹੜੇ ਬੱਚੇ ਉੱਥੇ ਗਏ ਆ ਤੇ ਹਾਂ ਵੀ ਉਹਨਾਂ ਦੇ ਨਾਲ ਵੀ ਪੂਰਾ ਪ੍ਰੋਪਰ ਲਿੰਕ ਦੇ ਵਿੱਚ ਹੈਗਾ ਖਾਸ ਕਰਕੇ ਜਿਹੜੇ ਬੱਚੇ ਸਾਡੇ ਕੋਲ ਗਏ ਹੈਗੇ ਆ ਕਾਫੀ ਬੱਚੇ ਸਾਡੇ ਨਾਲ ਲਿੰਕਸ ਆ ਜਿਹੜੇ ਪੂਰੀ ਆਪਣੀ ਪਲੈਨਿੰਗ ਨਾਲ ਚੱਲ ਰਹੇ ਆ ਕਿ ਹਾਂ ਵੀ ਕਿ ਉਹਨਾਂ ਨੂੰ ਪੀਆਰ ਤੱਕ ਕੋਈ ਔਖ ਨਾ ਆਵੇ ਤੇ ਕਈ ਬੱਚੇ ਮੈਂ ਦੱਸਣਾ ਚਾਹੁੰਗਾ ਕਿ ਪੀਆਰ ਲਾਈਨ ਦੇ ਵਿੱਚ ਕੰਮ ਜਾਂ ਬੀ ਆਲਰੇਡੀ ਹੋ ਚੁੱਕੇ ਆ ਤੋਂ ਜਿਹੜੇ ਤਾਂ ਬੱਚੇ ਉਥੇ ਇੰਟਰਨਲ ਗਏ ਹੋਏ ਆ ਜੇ ਥੋ ਟ੍ਰੈਂਡ ਘਟਿਆ ਬੀਜਿਆਂ ਦਾ ਤੇ ਉਹ ਬੱਚੇ ਤਕਰੀਬਨ ਲਗਭਗ ਸੈਟਲ ਹੋਣ ਦੇ ਵਿੱਚ ਜਿਹੜੇ ਕੀ ਆ ਚੁੱਕੇ ਆ ਤੇ ਮੈਂ ਬੱਚਿਆਂ ਨੂੰ ਕਹਿਣਾ ਵੀ ਚਾਹੂੰਗਾ ਕਿ ਜਰੂਰ ਸਾਡੀਆਂ ਵੀਡੀਓਜ਼ ਦੇਖਿਆ ਕਰੋ ਇਸ ਵੇਲੇ ਆ ਵਪਾਰਿਕ ਤੌਰ ਨੂੰ ਸਾਈਡ ਤੇ ਰੱਖ ਕੇ ਤੇ ਇਸ ਲਈ ਬੱਚਿਆਂ ਨੂੰ ਉਹ ਟਰੈਕ ਦੱਸੇ ਜਾ ਰਹੇ ਕਿ ਜਿੱਥੇ ਕਿ ਉਹ ਲੌਂਗ ਟਰਮ ਦੇ ਵਿੱਚ ਕਿੱਦਾਂ ਆਪਣੇ ਆਪ ਨੂੰ ਸਟੈਬਲਿਸ਼ ਆ ਸੈਟਲਡਾਊਨ ਜਾਂ ਪੋਜ਼ਿਟਿਵ ਰੱਖ ਸਕਦੇ ਮੈਂ ਤਾਂ ਕਹੂੰਗਾ ਤੇ ਬਾਕੀ ਗੱਲ ਸਰ ਜਿਹੜੀ ਮੈਂ ਹੁਣ ਇੱਥੇ ਦੀ ਵੀਜ਼ਾ ਟਰੈਂਡ ਦੀ ਵੀ ਕਰਦੇ ਆ ਕਿਉਂਕਿ ਇੱਥੇ ਵੀ ਹੁਣ ਕਾਫੀ ਬੱਚਿਆਂ ਦੀ ਵੀਜ਼ਿਆਂ ਦੀ ਲਾਈਨ ਜਿਹੜੀ ਕਿ ਲੱਗੀ ਹੋਈ ਆ ਜਿਹੜੀ ਕਿ ਰਿਫਿਊਜ਼ਲਾਂ ਦੀ ਪਿੱਛੇ ਆ ਸਿਰਾਂ ਲੱਗਾ ਸੀਗਾ ਕੈਨੇਡਾ ਦੀ ਉਨਤੇ ਉਹ ਵੀ ਬੱਚੇ ਮਿਲ ਬੇਸਬਰੀ ਨਾਲ ਵੇਟ ਕਰ ਰਹੇ ਨੇ ਕਿ ਕਦੋਂ ਮਨ ਲਕੀ ਹੁਣ ਫਾਈਲਾਂ ਦੁਬਾਰਾ ਲਾਈਆਂ ਜਾਂ ਜਨਵਰੀ ਦੇ ਤੇ ਮੈਂ ਹਜੇ ਵੀ ਦੱਸ ਦਵਾਂ ਲਾਸਟ ਵੀਕ ਆਫ ਸਪਟੰਬਰ ਆ ਤੇ ਮੈਂ ਕੋ ਜਰੂਰ ਆਪਾਂ ਡਲਾਜੀ ਨਾਲ ਤੁਹਾਡੇ ਨਾਲ ਅੱਥੇ ਡਿਕਲੇਅਰ ਕਰਾਂਗੇ ਇਹ ਮੇਰੀ ਤੁਹਾਨੂੰ ਤਾਂ ਕਹਿ ਰਿਹਾ ਅ ਉਮੀਦ ਕੀਤੀ ਜਾ ਰਹੀ ਹੈ ਕਿ ਆ ਅਕਤੂਬਰ ਦੇ ਫਰਸਟ ਵੀਕ ਤੋਂ ਆਪਾਂ ਨੂੰ ਸ਼ਾਇਦ ਪੋਜ਼ਿਟਿਵਿਟੀ ਦੀ ਸਾਨੂੰ ਦੇਖਣੀ ਸ਼ੁਰੂ ਮਿਲ ਜਾਣ ਤੇ ਹਮੇਸ਼ਾ ਕਦੀ ਨੈਗੇਟਿਵ ਤਾਂ ਅਸੀਂ ਸੋਚਿਆ ਨਹੀਂ ਪਰ ਹਾਂ ਸੱਚਾਈ ਵੀ ਹੈ ਜਿੰਨਾ ਰੈਕਟਿਵ ਟ੍ਰੈਂਡ ਐਸ ਵਲੇ ਲੰਬਾ ਖਿੱਚਿਆ ਗਿਆ ਇੰਨਾ ਕਰਕੇ ਦੀ ਹਿਸਟਰੀ ਚ ਖਿੱਚਿਆ ਨਹੀਂ ਗਿਆ ਪੋਜ਼ਿਟਿਵ ਹੋਣ ਦੀ ਉਮੀਦ ਤਾਂ ਮ ਸਰ ਉੱਥੇ ਦੇ ਜਿਹੜੇ ਯੂਨੀਵਰਸਿਟੀਆਂ ਮੈਂ ਤਾਂ ਕਹੂੰਗਾ ਵਧੀਆ ਯੂਨੀਵਰਸਿਟੀਆਂ ਵਧੀਆ ਕਾਲਜੇਸ ਦੇ ਵਿੱਚ ਵੀ ਤੇ ਹੁਣ ਤਾਂ ਕਾਲਜੇਸ ਦੇ ਵੀ ਹਾਲਾਤ ਜਿਹੜੇ ਆ ਚੁੱਕੇ ਕਿ ਉਹਨਾਂ ਨੂੰ ਆਪਣੀ EMPLOYEES ਦੀ ਫੀਸਿਸ ਦੇਣੇ ਦੇ ਵੀ ਉਹਨਾਂ ਦੇ ਚੈਲੈਂਜਿੰਗ ਹੋ ਚੁੱਕੇ ਆ ਮਤਲਬ ਕਿ ਹੋਗੇ ਤਾਂ ਗਵਰਨਮੈਂਟ ਵੱਲੋਂ ਤੇ ਉਹਨਾਂ ਨੂੰ ਵੀ ਪ੍ਰੈਸ਼ਰ ਆ ਤੇ ਐਟ ਲੀਸਟ ਮੈਂ ਜਿੱਦਾਂ ਕਿ ਇਹ ਚੀਜ਼ ਤਾਂ ਉਮੀਦ ਕਰ ਰਹਾ ਕਿ ਜਿਹੜੇ ਸਾਡੇ ਡਿਸਰਵਿੰਗ ਬੱਚੇ ਆ ਡਿਸਰਵਿੰਗ ਇੰਟੈਲੀਜੈਂਟ ਬੱਚੇ ਬਹੁਤ ਸਾਰੇ ਐਸਲ ਰਿਫਿਊਜਲ ਜਿਹੜੇ ਕਿ ਲੈ ਚੁੱਕੇ ਆ ਨਜਾਇਜ਼ ਮੈਂ ਤਾਂ ਕਹੂੰਗਾ ਜਿਹੜੇ ਕਿ ਇਹ ਰਿਫਿਊਜਲਸ ਬੱਚਿਆਂ ਨੂੰ ਮਿਲੀਆਂ ਤੇ ਉਹ ਕਲੈਰਿਟੀ ਉਹਨਾਂ ਨੂੰ ਤਾਂ ਬੱਚਿਆਂ ਨੂੰ ਘਟੋਗਾ ਜਿਹੜਾ ਉਹਨਾਂ ਦਾ ਹੱਕ ਜਿਹੜਾ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੈਨੂਨ ਪ੍ਰੋਫਾਈਲਸ ਵਾਲਿਆਂ ਨੂੰ ਦੇਖਣ ਨੂੰ ਜਿਹੜਾ ਕਿ ਇਹ ਜ਼ਰੂਰ ਮਿਲ ਸਕਦਾ ਹੈਗਾ ਸੋ ਥੋੜੇ ਦਿਨ ਵੇਟ ਕਰੋ ਤੇ ਬਟ ਹਾਂ ਨਾਲ ਦੀ ਨਾਲ ਸਲਾਹ ਮੈਂ ਇੱਕ ਹੋਰ ਇੱਥੇ ਬੱਚਿਆਂ ਨੂੰ ਦੇਣੀ ਚਾਹੂੰਗਾ ਜਿਹੜੇ ਬੱਚਾ ਨੂੰ ਨਵੀਂ ਫਾਈਲ ਆਉਣੀ ਨਾ ਸਰ ਮੈਂ ਕਹੂੰਗਾ ਮਹਾਨ ਉਹ ਏਜੰਟ ਸਖਸ਼ਤਾ ਜਿਹੜੇ ਅੱਜ ਵੀ ਕਈ ਜਾਂਦੇ ਕੋਈ ਨਹੀਂ ਪੁਰਾਣੀ ਜੀਆਈਸੀ ਨਾਲ ਫਾਈਲ ਲਾ ਦਾਂਗੇ ਤੇ ਅੱਜ ਮੈਂ ਇੱਥੇ ਕਲੈਰਿਟੀ ਦੇਣੀ ਚਾਹੂੰਗਾ ਜੇ ਤੁਸੀਂ ਪੁਰਾਣੀ ਜੀਆਈਸੀ ਨਾਲ ਫਾਈਲ ਲਾਈ ਨਾ ਮਤਲਬ ਕਿ ਜੀਆਈਸੀ ਵਾਲੀ ਅਮਾਉਂਟ ਤੁਹਾਡੇ ਕਾਊਂਟ ਨਹੀਂ ਹੋਣੀ ਹੈਗੀ ਜੋ ਇਸ ਚੀਜ਼ ਨੂੰ ਤੁਸੀਂ ਆਪਣੇ ਮਾਪਿਆਂ ਦੀ ਉਹ ਸੇਵਿੰਗ ਨੂੰ ਮਤਲਬ ਕਿ ਉਹਨਾਂ ਡੈੱਡ ਅਕਾਊਂਟ ਦੇ ਵਿੱਚ ਹੀ ਮੰਨਣਾ ਸੋ ਜੇ ਜੀਆਈਸੀ ਤੁਸੀਂ ਚਾਹੁੰਦੇ ਤੁਹਾਡੀ ਜੀਆਈਸੀ ਕੰਸਿਡਰ ਕੀਤੀ ਜਾਏ ਤੇ ਤੁਹਾਨੂੰ ਟਾਪ-ਅਪ ਕਰਕੇ ਹੀ ਕਰਾਉਣੀ ਪੈਣੀ ਆ ਤੇ ICICI ਬੈਂਕ ਦੇ ਵਿੱਚ ਜਿੰਨੇ ਨੇ ਕਿਹਾਈ ਉਹ ਤੁਹਾਨੂੰ ਡਿਫਰੈਂਟ ਲੈ ਕੇ ਦੁਬਾਰਾ ਹੀ ਕਰਾਉਣੀ ਪੈਣੀ ਆ ਸੋ ਇਹ ਚੀਜ਼ ਤੇ ਖਾਸੌਰਤਾਂ ਖਿਆਲ ਜਿਹੜਾ ਕਿ ਜਰੂਰ ਰੱਖਣਾ ਤੇ ਬਾਕੀ ਚਾਹੇ ਤੁਹਾਡੇ ਖਾਤਿਆਂ ਚ ਪੈਸੇ ਘਟਿਆ ਜਾਂ ਜ਼ਿਆਦਾ ਵਾ ਤੇ ਮੈਂ ਸਟੇਟਮੈਂਟ ਵੀ ਵੀ ਮੋਸਟ ਮਤਲਬ ਹਰ ਬੱਚੇ ਨੂੰ ਕਹੂੰਗਾ ਇੰਪੋਰਟੈਂਟਲੀ ਕਿ ਆਪਣੀ ਚਾਰ ਮਹੀਨੇ ਅੰਤ ਦੀ ਪਿਛਲੀ ਸਟੇਟਮੈਂਟ ਆਪਣੇ ਖਾਤਿਆਂ ਦੇ ਮਲੇਗੀ ਆਪਣੀ ਫਾਈਲ ਦੇ ਨਾਲ ਜਰੂਰ ਅਟੈਚ ਕਰਨ ਤੇ ਉਮੀਦ ਕਰਦਾ ਆ ਨ ਆ ਵਰੀ ਪੋਜ਼ਿਟਿਵ ਕਿ ਅਕਤੂਬਰ ਫਰਸਟ ਵੀਕ ਤੋਂ ਫਾਈਲ ਆਉਂਤ ਬਾਅਦ ਤੇ ਸਾਨੂੰ ਜਨਵਰੀ ਦੇ 26 ਦੇ ਜਿਹੜੇ ਵੀਜ਼ੇ ਜਿਹੜੇ ਹੈਗੇ ਆ ਹੁਣ ਹੀ ਦੇਖਣ ਨੂੰ ਜਿਹੜੇ ਕਿ ਮਿਲ ਸਕਦੇ ਆ ਤੇ ਬਾਕੀ ਨਿਊਜ਼ ਤਾਂ ਬਹੁਤ ਐ ਇੰਟਰਨਲ ਨਿਊਜ਼ ਜਿਹੜੀਆਂ ਕਿ ਚੱਲ ਰਹੀਆਂ ਸੀ ਕਿਉਂਕਿ ਸਾਡਾ ਜਿਹੜਾ ਜਾਦਾ ਵਾਸਤਾ ਪੈਂਦਾ ਯੂਨੀਵਰਸਿਟੀਆਂ ਦੇ ਡੈਲੀਗੇਟਸ ਨਾਲ ਪੈਂਦਾ ਤੇ ਹੁਣ ਸਾਡੀ ਇੱਕ ਮੀਟਿੰਗਸ ਵੀ ਹੈਗੀ ਆ ਜਿੱਥੇ ਯੂਨੀਵਰਸਿਟੀਆਂ ਦੇ ਗਰੁੱਪ ਆ ਰਹੇ ਆ ਉਹ ਵੀ ਅਕਤੂਬਰ ਦੇ ਸੈਕੰਡ ਵੀਕ ਦੇ ਵਿੱਚ ਹੈਗੀਆਂ ਸੋ ਉਹ ਵੀ ਅ ਤਾਂ ਹੀ ਜਿਹੜੀਆਂ ਕਿ ਚੀਜ਼ਾਂ ਲੈ ਕੇ ਆ ਰਿਹਾ ਕਿਉਂਕਿ ਉਹ ਵੀ ਪੋਜ਼ਿਟਿਵਿਟੀ ਹੈਗੀ ਹੈ ਕਿਉਂਕਿ ਉਹਨਾਂ ਦੀ ਵੀ ਨਾਲ ਜਿਹੜੀਆਂ ਕਿ ਵੀਜ਼ਾ ਆਫੀਸਰਸ ਦੇ ਨਾਲ ਜਿਹੜੀਆਂ ਕਾਫੀ ਮਤਲਬ ਕਿ ਮੀਟਿੰਗਸ ਹੋ ਰਹੀਆਂ ਕਿਉਂਕਿ ਐਂਡ ਆਫ ਦਾ ਡੇ ਨਾ ਇੱਕ ਇੱਕ ਸਰਕਲ ਹੈ ਚੀਜ਼ਾਂ ਦਾ ਕਿਉਂਕਿ ਯੂਨੀ ਬੱਚਿਆਂ ਨੂੰ ਜੇ ਬੱਚੇ ਦੇ ਬੱਚੇ ਦਾ ਵੀਜ਼ਾ ਨਹੀਂ ਲੱਗਦਾ ਬੱਚੇ ਦਾ ਨੁਕਸਾਨ ਆ ਨਾ ਤੇ ਯੂਨੀਵਰਸਿਟੀ ਦਾ ਵੀ ਨੁਕਸਾਨ ਆ ਠੀਕ ਹੈ ਨਾ ਸੋ ਇੱਕ ਇਸ ਸਰਕਲ ਜਿਹੜਾ ਹੈਗਾ ਤੁਹ ਅਟ ਲੀਸਟ ਜਿਹੜੇ ਡਿਸਰਵਿੰਗ ਬੱਚੇ ਹੁਣ ਮੈਨੂੰ ਲੱਗਦਾ ਕਿ ਵੀਜ਼ਿਆਂ ਦੀ ਉਮੀਦ ਐਸੇ-ਐਸਾ ਜਰੂਰ ਕਰਨਗੇ ਤੇ ਬਾਕੀ ਸਾਰ ਜਿਹੜੀ ਮੈਂ ਤਾਂ ਕਹੂੰਗਾ ਜ਼ਿਆਦਾ ਪੋਜ਼ਿਟਿਵਿਟੀ ਦੀ ਉਮੀਦ ਜਿਹੜੀ ਹੈਗੀ ਆ ਉਹ ਜਿਹੜੀ ਬੱਚਿਆਂ ਦੀ ਉਹ ਤਾਂ ਚਲਦੀ ਰਹੇਗੀ ਪਰ ਹੁਣ ਸਟੇਲ ਜਿਦਾ ਸ਼ਾਇਦ ਸਾਰ ਤੁਹਾਨੂੰ ਯਾਦ ਹੋਊਗਾ ਅੱਜ ਤੋਂ ਆਪਾਂ 1.5 ਸਾਲ ਪਹਿਲੇ ਸ਼ੋਅ ਲਾਇਆ ਸੀ ਕੈਨੇਡਾ ਹੁਣ ਬਣੇ ਜਾ ਰਿਹਾ ਆਸਟ੍ਰੇਲੀਆ ਦਾ ਤਕਰੀਬ ਲਗਭਗ ਬਣ ਹੀ ਚੁੱਕਾ ਹੋਇਆ ਸੋ ਕੈਨੇਡਾ ਜੇ ਵੀਜ਼ਾ ਲੈਣਾ ਵਾ ਸੋ ਜੇ ਬੱਚੇ ਹੁਣ ਵੀ ਜਿਹੜੇ ਹੁਣ ਪੜ੍ਹ ਰਹੇ ਹੋਣਗੇ ਤੇ ਮੈਂ ਮਾਪਿਆਂ ਨੂੰ ਵੀ ਕਹੂੰਗਾ ਕਿਉਂਕਿ ਜਿਹਨੇ ਕੈਨੇਡਾ ਭੇਜਣਾ ਆਪਣਾ ਬੱਚਾ ਭੇਜਣਾ ਹੈ ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਬੱਚੇ ਜਾਂ ਰਿਸ਼ਤੇਦਾਰ ਉੱਥੇ ਆ ਤੋ ਪਹਿਲਾਂ ਹੀ ਤਿਆਰੀ ਕਰਕੇ ਜਾਣੀ ਪੈਣੀ ਆ ਸੇਵਿੰਗ ਦਿਖਾਉਣੀ ਪੈਣੀ ਆ 4 ਮਹੀਨੇ ਦੀ ਸੇਵਿੰਗ ਆ ਸੋ ਜਿਹੜੀਆਂ ਫੀਸਿਸ ਦੇਣੀਆਂ ਜੇਆਈਸੀ ਦੇਣੀਆਂ ਇਹ ਐਡਜਸਟਮੈਂਟ ਤੁਹਾਨੂੰ ਇੱਥੇ ਦੀ ਕਰਨੀ ਪੈਣੀ ਆ ਸੋ ਉਹਦੇ ਵਾਸਤੇ ਮੈਂ ਤਾਂ ਕਹੂੰਗਾ ਐਡਵਾਂਸ ਦੇ ਵਿੱਚ ਹੀ ਸਾਡੇ ਏਸੀ ਡਿਸਪਲੇ ਦਾ ਨੰਬਰ ਤੇ ਆਫਿਸ ਆ ਕੇ ਮਿਲ ਕੇ ਪਹਿਲਾਂ ਹੀ ਤਿਆਰੀ ਕਰਕੇ ਰੱਖੋ ਜੇ ਕੈਨੇਡਾ ਦਾ ਸਮਾਂ ਔਖਾ ਵੀ ਹੋਵੇ ਇਸ ਤਰ੍ਹਾਂ ਜਦ ਮੈਂ ਕਹੂੰਗਾ ਸਖਤੀ ਨਹੀਂ ਸੀਗੀ ਬਟ ਜਦੋਂ ਉਸ ਦੌਰ ਦੇ ਵਿੱਚ ਆਇਦੋਂ ਬੱਚਿਆਂ ਨੂੰ ਹਰਜਾਨਾ ਵੀ ਭੁਗਤਣਾ ਪੈ ਰਿਆ ਪਰ ਬਾਕੀ ਮੈਂ ਇੱਕ ਵਾਰੀ ਫੇਰ ਕਹੂੰਗਾ ਹਰ ਬੱਚੇ ਨੂੰ ਜਿਹੜਾ ਵੀ ਉੱਥੇ ਪਹੁੰਚਿਆ ਹੋਇਆ ਮੈਂ ਜਿਹੜਾ ਇੱਥੇ ਜਾਣਾ ਚਾਹੁੰਦਾ ਵੀਜ਼ਾ ਉਹਦਾ ਨਹੀਂ ਆਇਆ ਸਮਾਂ ਉਹਦਾ ਖਰਾਬ ਹੋਣਾ ਜਿਹੜਾ ਇਸ ਸਮੇਂ ਨੂੰ ਯੂਟਿਲਾਈਜ਼ ਨਹੀਂ ਕਰ ਰਿਹਾ ਤੋਂ ਐਸ ਲਈ ਮੈਂ ਕਹੂੰਗਾ ਬੱਚਿਆਂ ਨੂੰ ਜਿਹੜੀ ਮੈਂ ਹਰ ਬੱਚੇ ਨੂੰ ਸਲਾਹ ਦੇ ਰਿਹਾ ਕਿ ਆਪਣੇ ਸਕਿੱਲ ਤੇ ਕੰਮ ਕਰ ਲੈ ਚਾਹੇ ਟ੍ਰੇਡ ਤੇ ਚਾਹੇ ਲੈਂਗੁਏਜ ਤੇ ਚਾਹੇ ਆਪਣੀ ਹੋਰ ਆਇਲਸ ਤੇ ਜਾਂ ਆਪਣੀ ਕੀ ਕਹਿੰਦੇ ਆ ਫ੍ਰੈਂਚ ਤੇ ਕੰਮ ਕਰਨਾ ਤੋਂ ਹੁਣੇ ਤੋਂ ਤਿਆਰੀ ਕਰਨੀ ਸ਼ੁਰ ਬਾਕੀ ਰਾਜੀ ਖੁਸ਼ੀ ਰੋ ਚੜ੍ਹਦੀ ਕਲਾ ਰੋ ਬਾਕੀ ਉਮੀਦ ਤੇ ਦੁਨੀਆ ਕਾਇਨਾਤ ਤੇ ਅਸੀਂ ਉਮੀਦ ਹਮੇਸ਼ਾ ਸਾਡੀ ਵਾਹਿਗੁਰੂ ਦੀ ਕਿਰਪਾ ਨਾਲ ਉੱਪਰ ਹੀ ਰਹਿੰਦੀ ਆ ਤੇ ਇਦਾਂ ਹੀ ਰਹੂਗੇ ਤੇ ਇਦਾਂ ਹੀ ਬੱਚਿਆਂ ਨਾਲ ਅਸੀਂ ਜਿਹੜਾ ਕੀਆ ਸਟੈਂਡ ਲੈਂਦੇ ਰਾਵਾਂਗੇ ਤੇ ਬਾਕੀ ਮੈਂ ਕਹਾਂਗਾ ਕਿ ਜਿਹੜੇ ਬੱਚੇ ਨੇ ਸਾਡੇ ਕੋਲ ਹੈਗੇ ਆ ਉਹ ਗਿਵ ਅਪ ਨਾ ਕਰਨ ਆਪਣੇ ਵੱਲ ਪੂਰਾ ਵਾਹ ਲਾਉਂਦੇ ਰਾਵਾਂਗੇ ਤੇ ਉਮੀਦ ਕਰਦਾਂਗੇ ਤੁਹਾਡੇ ਨਾਲ ਵੀਜ਼ਿਆਂ ਦੀ ਫੋਟੋ ਸੋਸ਼ਲ ਮੀਡੀਆ ਤੇ ਜਲਦੀ ਵਾਇਰਲ ਹੋ ਜੀ ਚਲੋ ਇਹ ਬੜੀ ਚੰਗੀ ਗੱਲ ਹੈ ਜੀ ਇਸੇ ਉਮੀਦ ਤੇ ਕਿ ਜਲ ਤੋਂ ਜਲਦ ਵੀਜ਼ੇ ਆਉਣਗੇ ਤੇ ਤੁਹਾਡੀਆਂ ਫੋਟੋਆਂ ਵਾਇਰਲ ਹੋਣਗੀਆਂ ਆਪਾਂ ਇਸ ਪ੍ਰੋਗਰਾਮ ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਤਿਰਤਜੀਤ ਦੇ ਨਾਲ ਮਿਲੋ ਜ਼ਿੰਦਗੀ ਦੇ ਫੈਸਲੇ ਸੋਚ ਸਮਝ ਕੇ ਕਰੋ ਧੰਨਵਾਦ